ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰੀਤ ਘੈਂਟ। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਮੇਰੇ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਗਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਜਾਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਆ ਉਹ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਤੇ ਤੁਹਾਨੂੰ ਸਭ ਤੋਂ ਪਹਿਲਾਂ ਵੀਡੀਓ ਦੇਖਣ ਨੂੰ ਮਿਲ ਜਾਵੇ। ਕਹਿੰਦਾ ਟਰੱਕ ਡਰਾਈਵਰ ਤੇ ਮਾਲਕ ਦੀ ਬਾਈ ਕਿਤੇ ਨਹੀਂ ਸੁਣਵਾਈ, ਬੰਦਾ ਲੱਖ ਸੱਚਾ ਹੋਵੇ ਤਾਂ ਵੀ ਇਹਨਾਂ ਨੂੰ ਗਲਤ ਠਹਿਰਾਇਆ ਜਾਂਦਾ। ਮੈਨੂੰ ਸਮਝ ਨਹੀਂ ਆਉਂਦੀ ਬਾਈ, ਆਹ ਸੀਲਾਂ ਜਦੋਂ ਮੰਨਣੀਆਂ ਨਹੀਂ ਹੁੰਦੀਆਂ ਫਿਰ ਇਹਨਾਂ ਤੇ ਸਮਾਂ ਤੇ ਪੈਸਾ ਕਿਉਂ ਬਰਬਾਦ ਕਰਾਇਆ ਜਾਂਦਾ? ਇਹਨਾਂ ਤੇ ਸਮਾਂ ਤੇ ਪੈਸਾ ਕਿਉਂ ਬਰਬਾਦ ਕਰਾਇਆ ਜਾਂਦਾ? ਸੋ ਇਦਾਂ ਦੀ ਕੁਝ ਕਹਾਣੀ ਅੱਜ ਮੈਂ ਦੱਸਣ ਲੱਗਿਆ। ਇਹ ਮੈਂ ਸ਼ੇਅਰ ਪਾਇਆ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਗਿੱਲੇ ਕੋਲੇ ਨੂੰ ਲੈ ਕੇ, ਜਿੱਥੇ ਕਹਿੰਦੇ ਵੀ ਹਨਾ ਅਸੀਂ ਨਹੀਂ ਸੀਲਾਂ ਸੂਲਾਂ ਮੰਨਦੇ, ਪਾਣੀ ਪਾਇਆ ਤੁਸੀਂ, ਐਂ ਕਰਿਆ ਬਾਹ ਕਰਿਆ। ਸੋ ਸਾਡੇ ਪੈਸੇ ਕੱਟਣ ਦਾ ਜਾਂ ਭਾੜਾ ਕੱਟਣ ਦਾ ਇੱਕ ਜ਼ਰੀਆ ਬਣਾਇਆ ਹੋਇਆ। ਨਾ ਇਹ 'ਤੇ ਕੋਈ ਐਸੋਸੀਏਸ਼ਨਾਂ ਬੋਲਦੀਆਂ ਨੇ, ਨਾ ਕੋਈ ਹੋਰ, ਨਾ ਸਾਡੇ ਟਰਾਂਸਪੋਰਟ ਮੰਤਰੀ, ਨਾ ਕੁਝ ਹੋਰ। ਇਹਨਾਂ ਚੀਜ਼ਾਂ ਤੇ ਕੋਈ ਕਿਸੇ ਦੀ ਗੌਰ ਨਹੀਂ, ਕੋਈ ਟਰੱਕ ਡਰਾਈਵਰ ਮਾਲਕ ਦੀ ਕਿਤੇ ਕੋਈ ਸੁਣਵਾਈ ਨਹੀਂ। ਇਦਾਂ ਦੀ ਹੀ ਵੀਡੀਓ ਅੱਜ ਮੈਂ ਤੁਹਾਡੇ ਰੂਬਰੂ ਕਰਨ ਲੱਗਿਆ ਜੀ। ਅੱਜ ਦੀ ਵੀਡੀਓ ਦੇ ਪਾਤਰ ਨੇ ਜੀ ਗੱਡੀ ਡਰਾਈਵਰ ਆ ਜੀ ਸ਼ੰਕਰ ਸ਼ਰਮਾ, ਮਾਲਕ ਆ ਜੀ ਸ਼ਰਾਉਦੀਨ ਸ਼ਾਹ, ਵੈਸਟ ਬੰਗਾਲ ਦੇ ਰਹਿਣ ਵਾਲੇ ਆ। ਇਹਨਾਂ ਦੀ ਗੱਡੀ ਨੰਬਰ ਆ ਜੀ W B ਗਿਆਰਾਂ F ਅਠਾਹਠ ਤਿਰਾਨਵੇਂ। ਡੌਕ ਕੰਪਲੈਕਸ ਹਲਦੀਆ ਤੋਂ ਮਾਲ ਹੁੰਦਾ ਜੀ, ਲੈਮ ਕੋਕ ਜਿਹਨੂੰ ਕਿ ਆਪਾਂ ਹਾਰਡ ਕੋਕ ਕਹਿ ਦਿੰਦੇ ਆ ਜੀ, ਜਰਸੁਗੜਾ ਉੜੀਸਾ ਦਾ ਜੀ, ਉੜੀਸਾ ਦਾ ਮਾਲ ਹੁੰਦਾ ਐਮ ਐਸ ਪੀ ਮੈਟੈਲਿਕ ਦਾ। ਸੋ ਉਨੱਤੀ ਟਨ ਮਾਲ, ਤੇਈ ਤਰੀਕ ਨੂੰ ਗੱਡੀ ਇਹ ਪਹੁੰਚਦੀ ਆ ਮਾਲ ਲੋਡ ਕਰਨ ਵਾਸਤੇ, ਤੇ ਤੇਈ ਤਰੀਕ ਦੀ ਰਾਤ ਨੂੰ ਆ ਜਿਹੜੀ ਗੱਡੀ ਉਹ ਲੋਡ ਹੋ ਜਾਂਦੀ ਆ। ਗੱਡੀ ਲੋਡ ਹੋ ਜਾਂਦੀ ਆ, ਉਹਨੂੰ ਲੋਡ ਕਰਕੇ ਕਹਿੰਦੇ ਆ ਤੂੰ ਪਾਰਕ ਦੇ ਵਿੱਚ ਖੜਾ ਲਾ। ਸੋ ਪਾਰਕਿੰਗ ਦੇ ਵਿੱਚ ਜਿਹੜੀ ਬਾਹਰ ਪਾਰਕਿੰਗ ਹੁੰਦੀ ਆ, ਲੋਡ ਕਰਕੇ ਉਹਨੂੰ ਕਿਹਾ ਜਾਂਦਾ ਵੀ ਗੱਡੀ ਤੂੰ ਪਾਰਕਿੰਗ ਦੇ ਵਿੱਚ ਲਾ ਲਾ, ਜਿਹੜੀ ਬਾਹਰ ਫੈਕਟਰੀ ਦੀ ਪਾਰਕਿੰਗ ਬਣੀ ਹੁੰਦੀ ਆ। ਸੋ ਇਹ ਗੱਡੀ ਤੇਈ ਤਰੀਕ ਨੂੰ ਰਾਤ ਨੂੰ ਲੋਡ ਹੁੰਦੀ ਆ, ਪਾਰਕਿੰਗ ਦੇ ਵਿੱਚ ਖੜੀ ਕੀਤੀ ਜਾਂਦੀ ਆ। ਚੌਵੀ ਤਰੀਕ ਨੂੰ ਇਹਨੂੰ ਐਂ ਜੀ ਜਿਹੜੇ ਇਹਦੇ ਡਾਕੂਮੈਂਟ ਆ, ਬਿੱਲ ਵਗੈਰਾ, ਕਾਗਜ਼ ਵਗੈਰਾ ਮਾਲ ਦੇ, ਉਹ ਮਿਲ ਜਾਂਦੇ ਨੇ। ਸੋ ਚੌਵੀ ਤਰੀਕ ਨੂੰ ਗੱਡੀ ਇਹ ਚੱਲਦੀ ਆ। ਪੱਚੀ ਤਰੀਕ ਨੂੰ ਲਗਭਗ ਸਾਢੇ ਛੇ ਸੌ ਕਿਲੋਮੀਟਰ ਦਾ ਸਫ਼ਰ ਆ ਤੇ ਪੱਚੀ ਤਰੀਕ ਨੂੰ ਗੱਡੀ ਇਹ ਪਹੁੰਚ ਜਾਂਦੀ ਆ ਉੜੀਸਾ ਐਮ ਐਸ ਪੀ ਮੈਟੈਲਿਕ। ਸੋ ਉੱਥੇ ਪਹੁੰਚ ਜਾਂਦੀ ਆ, ਉੱਥੇ ਪਹੁੰਚ ਕੇ ਐਂਟਰੀ ਕਰਾਉਂਦਾ ਜੀ। ਛੱਬੀ ਤਰੀਕ ਨੂੰ ਗੱਡੀ ਆ ਇਹਦੀ ਅੰਦਰ ਲੈ ਲੈਂਦੇ ਨੇ, ਛੱਬੀ ਤਰੀਕ ਨੂੰ ਅੰਦਰ ਲੈ ਲੈਂਦੇ ਨੇ ਗੱਡੀ ਨੂੰ। ਗੱਡੀ ਜਿੱਥੋਂ ਭਰੀ ਹੁੰਦੀ ਆ ਉੱਥੋਂ ਚਾਲੀ ਸੀਲਾਂ ਲੱਗੀਆਂ ਹੁੰਦੀਆਂ ਨੇ। ਚਾਲੀ ਸੀਲਾਂ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਸੀਲਾਂ ਜਦੋਂ ਮੰਨਣੀਆਂ ਨਹੀਂ ਹੁੰਦੀਆਂ ਫਿਰ ਇਸ ਚੀਜ਼ਾਂ ਦਾ ਫਾਇਦਾ ਕੀ ਆ? ਸਾਡਾ ਸਮਾਂ ਤੇ ਪੈਸਾ ਦੋਨੇ ਚੀਜ਼ਾਂ ਹੀ ਬਰਬਾਦ ਹੁੰਦੀਆਂ। ਸੋ ਚਾਲੀ ਸੀਲਾਂ ਬਿਲਕੁਲ ਚੈੱਕ ਕਰਕੇ ਗੱਡੀ ਅੰਦਰ ਮੰਗਾਈ ਜਾਂਦੀ ਆ ਤੇ ਗੱਡੀ ਨੂੰ ਅੰਦਰ ਲਿਆ ਜਾਂਦਾ ਛੱਬੀ ਤਰੀਕ ਨੂੰ। ਸੋ ਛੱਬੀ ਗਈ ਜੀ, ਸਤਾਈ ਗਈ, ਅਠਾਈ ਗਈ, ਉਨੱਤੀ ਗਈ, ਤੀਹ, ਇੱਕ, ਦੋ, ਤਿੰਨ, ਕਿੰਨੇ ਦਿਨ ਲੰਘ ਗਏ ਜੀ, ਗੱਡੀ ਅੰਦਰੇ ਖੜੀ ਰਹਿੰਦੀ ਆ। ਤਿੰਨ ਤਰੀਕ ਨੂੰ ਜਦੋਂ ਇਹ ਫਿਰ ਕਹਿੰਦਾ ਵੀ ਭਾਈ ਜੇ ਇੰਨੇ ਦਿਨ ਹੋ ਗਏ, ਰੌਲਾ ਪਾਉਣਾ ਸਟਾਰਟ ਕਰ ਦਿੰਦਾ ਵੀ ਮੈਂ ਤਾਂ ਬਾਈ ਦਿਹਾੜੀਆਂ ਲਊਂ।
ਮੇਰੀ ਗੱਡੀ ਤੁਸੀਂ ਖੜ੍ਹੀ ਕਰ ਰੱਖੀ ਅੰਦਰ, ਖਾਲੀ ਨਹੀਂ ਕਰਦੇ, ਮੈਂ ਇਹਦੀਆਂ ਦਿਹਾੜੀਆਂ ਲਊਂਗਾ, ਇੱਦਾਂ ਨਹੀਂ ਗੱਡੀ ਜਾਣੀ ਇਹ। ਸੋ ਫਿਰ ਉਹਨੂੰ ਦੱਸਿਆ ਜਾਂਦਾ ਤਿੰਨ ਤਰੀਕ ਨੂੰ, ਕਹਿੰਦੇ ਤੇਰੇ ਤਾਂ ਮਾਲ 'ਚ ਮਿਲਾਵਟ ਆ ਬਾਈ। ਤਿੰਨ ਤਰੀਕ ਨੂੰ ਉਹਨੂੰ ਦੱਸਿਆ ਜਾਂਦਾ ਵੀ ਤੇਰੇ ਮਾਲ 'ਚ ਮਿਲਾਵਟ ਆ ਅਤੇ ਛੇ ਲੱਖ ਰੁਪਈਆ ਜੁਰਮਾਨੇ ਦਾ ਕਾਗਜ਼ ਉਹਨੂੰ ਫੜਾਇਆ ਜਾਂਦਾ ਕਿ ਆਹ ਤੈਨੂੰ ਛੇ ਲੱਖ ਰੁਪਈਆ ਜੁਰਮਾਨਾ ਕਰਤਾ ਜੀ ਫੈਕਟਰੀ ਨੇ, ਤਿੰਨ ਲੱਖ ਰੁਪਈਆ ਪਲਾਂਟੀ ਪਾਤੀ ਤੈਨੂੰ, ਤਿੰਨ ਲੱਖ ਛੇ ਸੌ ਇਕਿਆਸੀ ਰੁਪਈਏ, ਤਿੰਨ ਲੱਖ ਛੇ ਸੌ ਇਕਿਆਸੀ ਰੁਪਈਏ ਮਿਲਾਵਟ ਦੇ ਪਾਤੇ। ਬੰਦਾ ਡੌਰ ਭੌਰ ਹੁਣ ਕੀ ਕਰੇ ਬਾਈ, ਕਿੱਥੇ ਚੱਲਦੀ ਆ ਉਹਦੀ ਬਾਹ, ਨਾ ਕੋਈ ਐਸੋਸੀਏਸ਼ਨਾਂ ਬੋਲਦੀਆਂ ਇਹਨਾਂ 'ਤੇ। ਸੋ ਇੱਥੇ ਹੀ ਬਸ ਨਹੀਂ, ਤਿੰਨ ਤਰੀਕ ਨੂੰ ਉਹਨੂੰ ਦੱਸਿਆ ਜਾਂਦਾ, ਨੌ ਤਰੀਕ ਨੂੰ ਇਹਨਾਂ ਬੰਦਿਆਂ 'ਤੇ ਐਫ ਆਈ ਆਰ ਹੋ ਜਾਂਦੀ ਆ। ਇੱਕ ਇਹ 'ਤੇ ਹੋ ਜਾਂਦੀ ਆ, ਇੱਕ ਟਰਾਂਸਪੋਰਟਰ 'ਤੇ ਹੋ ਜਾਂਦੀ ਆ ਅਤੇ ਇੱਕ ਇਹਦੇ ਮਾਲਕ 'ਤੇ ਹੋ ਜਾਂਦੀ ਆ। ਤਿੰਨਾਂ 'ਤੇ ਐਫ ਆਈ ਆਰ ਹੋ ਗਈ। ਹੁਣ ਦੱਸੋ ਇਹਦੇ 'ਚ ਵੀ ਮਾਲਕ ਦਾ ਕਸੂਰ ਆ, ਡਰਾਈਵਰ ਦਾ ਕਸੂਰ ਆ ਜਾਂ ਟਰਾਂਸਪੋਰਟਰ ਦਾ? ਹੋ ਸਕਦਾ ਤੁਹਾਡਾ ਮਾਲ ਪਿੱਛੋਂ ਖਰਾਬ ਆਇਆ ਹੋਵੇ ਰਾਹ 'ਚ। ਹੁਣ ਡਰਾਈਵਰ ਕਹਿੰਦਾ ਮੇਰਾ ਜੀ ਪੀ ਐਸ ਚੈੱਕ ਕਰ ਲਓ ਜੀ, ਹੈ ਨਾ, ਅਤੇ ਜਿੰਨੇ ਟਾਈਮ 'ਚ ਗੱਡੀ ਆਉਣੀ ਚਾਹੀਦੀ ਆ ਗੱਡੀ ਮੈਂ ਲਾ ਤੀ, ਕੋਈ ਕਿਤੇ ਗੱਡੀ ਬੇਫਾਲਤੂ ਖੜ੍ਹੀ ਨਹੀਂ। ਨਹੀਂ ਤਾਂ ਕਈ ਵਾਰੀ ਐਂ ਹੁੰਦਾ ਵੀ ਚੱਲ ਇੱਕ ਅੱਧਾ ਦਿਨ ਬੰਦਾ ਘਰੇ ਖੜ੍ਹ ਜਾਂਦਾ। ਸੋ ਇਹ 'ਚ ਤਾਂ ਇੱਦਾਂ ਦੀ ਵੀ ਕੋਈ ਗੱਲ ਨਹੀਂ, ਬੰਦਾ ਕਿਤੇ ਖੜ੍ਹਿਆ ਵੀ ਨਹੀਂ। ਅਤੇ ਜਦੋਂ ਉਹਨਾਂ ਨਾਲ ਗੱਲ ਕੀਤੀ ਗਈ, ਉਹ ਕਹਿੰਦੇ ਸਾਡਾ ਤਾਂ ਮਾਲ ਓਕੇ ਸੀ, ਅਸੀਂ ਤਾਂ ਇੱਥੋਂ ਚੈੱਕ ਕਰਕੇ ਭਰਦੇ ਹਾਂ। ਜੇ ਤੁਸੀਂ ਚੈੱਕ ਕਰਕੇ ਅਤੇ ਐਮ ਐਸ ਪੀ ਮਟੈਲਕ ਵਾਲੇ ਜਦੋਂ ਛੱਬੀ ਤਰੀਕ ਨੂੰ ਗੱਡੀ ਅੰਦਰ ਲਈ ਆ, ਫਿਰ ਛੱਬੀ ਨੂੰ, ਸਤਾਈ ਨੂੰ ਦੱਸ ਦਿਓ, ਅਠਾਈ ਨੂੰ ਦੱਸ ਦਿਓ, ਦੋ ਦਿਨ ਲਾ ਲਓ, ਸੈਂਪਲ ਤੁਹਾਡਾ ਗਿਆ ਹੋਣਾ। ਤਿੰਨ ਤਰੀਕ ਨੂੰ ਦੱਸਦੇ ਆ ਵੀ ਤੁਹਾਡੇ ਮਾਲ 'ਚ ਮਿਲਾਵਟ ਆ ਜੀ। ਇਹ ਚੀਜ਼ਾਂ ਦੀ ਬਾਈ ਆਪਣੇ ਮਹਿਕਮੇ 'ਚ ਕਿਤੇ ਸੁਣਵਾਈ ਨਹੀਂ। ਸਭ ਤੋਂ ਵੱਧ ਰਿਸਕ ਗੱਡੀ ਵਾਲੇ ਕੋਲ ਹੀ ਹੁੰਦਾ, ਸਭ ਤੋਂ ਵੱਧ ਪੈਸੇ ਲਾ ਕੇ, ਮਤਲਬ ਪੈਸੇ ਵੀ ਇੰਨੇ ਲਾਏ ਹੁੰਦੇ ਆ, ਹੈ ਨਾ, ਲੱਖਾਂ ਰੁਪਈਏ ਲਾਏ ਹੁੰਦੇ ਆ ਕਾਰੋਬਾਰ 'ਤੇ, ਅਤੇ ਸੁਣਵਾਈ ਕਿਤੇ ਨਹੀਂ ਵੀ ਨਹੀਂ। ਜਿੱਥੇ ਜਿਹਦਾ ਜੀਅ ਕਰਦਾ, ਜਿਹਦੀ ਲਾਠੀ ਉਸੇ ਦੀ ਮੈਂਸ, ਜਿਹਦਾ ਜਿੱਥੇ ਜੀਅ ਕਰਦਾ ਖੜ੍ਹਾ ਲੈਂਦਾ। ਕੋਈ ਕਹਿੰਦਾ ਸਾਡੇ ਮਾਲ 'ਚ ਖਰਾਬੀ ਆ, ਗੱਡੀਆਂ ਨੂੰ ਗਡਾਊਨ ਬਣਾ ਲੈਂਦੇ ਨੇ। ਹੁਣ ਅਸੀਂ ਖੁਦ ਕਤਰਵੇ ਖੜ੍ਹੇ ਹਾਂ, ਅੱਜ ਛੇਵਾਂ ਦਿਨ ਖਤਮ ਹੋਣ ਵਾਲਾ, ਔਖਾ ਬਾਈ ਕੰਮ। ਸੋ ਇਹਨਾਂ ਚੀਜ਼ਾਂ 'ਤੇ ਕੋਈ ਗੌਰ ਨਹੀਂ ਕਰਦਾ। ਆ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਮੁੱਦੇ ਵੀ ਚੱਕ ਲਓ ਬਾਈ ਜੀ। ਕੌਣ ਉੱਥੇ ਸੁਣਵਾਈ ਕਰੂਗਾ? ਜੇ ਕੋਈ ਮੰਨ ਲਓ ਕੇਸ ਵੀ ਲਾਤਾ, ਜੇ ਕੋਈ ਕੇਸ ਲਾਤਾ ਉਹਦੀ ਫੇਰ ਨਹੀਂ ਵੀਹ ਸਾਲ ਸੁਣਵਾਈ ਹੋਣੀ ਬਈ। ਖਾਈ ਚੱਲੋ ਧੱਕੇ, ਉਦੋਂ ਨੂੰ ਗੱਡੀ ਅੰਦਰ ਖੜ੍ਹੀ ਗਲ ਜੂਗੀ, ਮਾਲ ਦਾ ਪਤਾ ਨਹੀਂ ਕੀ ਬਣ ਜਾਣਾ ਉਦੋਂ ਨੂੰ। ਆਪ ਹੀ ਜਿਹਦਾ ਜੀਅ ਕਰਦਾ ਫੈਕਟਰੀ ਵਾਲਾ ਗੱਡੀ ਖੜ੍ਹਾ ਲੈਂਦਾ। ਦੱਸੋ ਹੁਣ ਡਰਾਈਵਰ ਕੀ ਕਰੇ, ਹੈ ਕੋਈ ਸੁਣਵਾਈ ਕਿਤੇ? ਸੋ ਅੱਜ ਦੀ ਵੀਡੀਓ ਬਾਈ ਇਸ ਤਰ੍ਹਾਂ ਦੀ ਸੀ, ਠੀਕ ਆ ਜੀ। ਉਹਦਾ ਹਾਲੇ ਤੱਕ ਮੈਨੂੰ ਨਹੀਂ ਲੱਗਦਾ ਕੁਛ ਬਣਿਆ ਹੋਊ, ਜੇ ਬਣਿਆ ਹੋਊ ਤਾਂ ਜ਼ਰੂਰ ਮੈਂ ਅਪਡੇਟ ਦਊਂਗਾ ਇਸ ਚੀਜ਼ ਦੀ ਆਪਣੀ ਅਗਲੀ ਵੀਡੀਓ ਦੇ ਵਿੱਚ। ਸੋ ਬਸ ਇਹ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਮੇਰਿਓ, ਤਾਂ ਕਿ ਬਾਈ ਆਪਣੇ ਨਾਲ ਇੱਦਾਂ ਦੀਆਂ ਬਹੁਤ ਚੀਜ਼ਾਂ ਹੁੰਦੀਆਂ, ਅਤੇ ਜੇ ਕਿਸੇ ਭਰਾ ਨਾਲ ਹੋਰ ਵੀ ਇੱਦਾਂ ਹੁੰਦਾ ਮੈਨੂੰ ਦੱਸਣਾ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦਾ। ਮੈਂ ਉਹਦੀ ਸਟੋਰੀ ਆ ਜਿਹੜੀ ਉਹ ਜ਼ਰੂਰ ਬਾਈ ਤੁਹਾਡੇ ਰੂਬਰੂ ਕਰੂੰਗਾ, ਲੋਕਾਂ ਦੇ ਰੂਬਰੂ ਕਰੂੰਗਾ, ਲੋਕਾਂ ਨੂੰ ਦਿਖਾਊਂਗਾ ਕਿ ਆਹ ਸਿਸਟਮ ਆਹ ਪਾਸਾ ਵੀ ਹੁੰਦਾ ਸਾਡਾ।
ਸਾਡੇ ਨਾਲ ਬਹੁਤ ਧੱਕਾ ਹੁੰਦਾ, ਸਾਡਾ ਸ਼ੋਸ਼ਣ ਹੁੰਦਾ ਹਰ ਥਾਂ ਤੇ। ਕਿੱਥੇ ਨਹੀਂ ਸਾਡਾ ਸ਼ੋਸ਼ਣ ਹੁੰਦਾ? ਹਰ ਜਗ੍ਹਾ ਤੇ ਹੁੰਦਾ। ਜਿਹਦਾ ਜਿਵੇਂ ਦਾ ਲੱਗਦਾ ਲੁੱਟ ਲੈਂਦਾ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।